ਸਾਹ ਚੱਲਦੇ ਪਏ ਇਹਦੇ?
ਹਾਂਜੀ, ਹਾਂਜੀ।
ਸਾਹ ਚੱਲਦੇ।
ਪੰਜਾਬੀਓ, ਹੁਣ ਹੀ ਸਮਝ ਜਾਓ, ਇਹ ਜਿਹੜਾ ਚਿੱਟਾ ਏ, ਇਹ ਉਹਨਾਂ ਦੀ ਸਾਜ਼ਿਸ਼ ਹੈ ਜਿਹੜੇ ਪੈਸੇ ਦੇ ਲੋਭੀ ਨੇ। ਉਹ ਜ਼ਰੂਰੀ ਨਹੀਂ ਵਿਦੇਸ਼ੀ ਹੋਣਗੇ, ਸਾਡੇ ਪੰਜਾਬ ਵਿੱਚ ਵੀ ਖੂੰਖਾਰ ਭੇੜੀਏ ਆ ਚੁੱਕੇ ਆ, ਜਿਨ੍ਹਾਂ ਨੂੰ ਪੈਸੇ ਦੀ ਭੁੱਖ ਹੈ, ਜਿਹੜੇ ਅੱਜ ਮਾਨਵਤਾ ਦਾ ਖੂਨ ਕਰ ਰਹੇ ਨੇ। ਉਹਦੇ 'ਚ ਕਈ ਅਫਸਰ ਵੀ ਸ਼ਾਮਲ ਨੇ, ਕਈ ਲੀਡਰ ਵੀ ਸ਼ਾਮਲ ਹੈ। ਇਸ ਕਰਕੇ ਪੰਜਾਬੀਓ, ਸੁਧਰ ਜਾਓ, ਆਪਣੇ ਬੱਚਿਆਂ ਨੂੰ ਆਪ ਬਚਾਓ, ਆਪਣਾ ਆਪ ਆਪ ਬਚਾਓ। ਜੇਕਰ ਨਸ਼ੇ ਦੇ ਕੋਹੜ ਨੂੰ ਕੱਢਣਾ ਹੈ, ਜੇਕਰ ਨਸ਼ੇ ਦੇ ਕੋਹੜ ਨੂੰ ਕੱਢਣਾ, ਸਾਰੀਆਂ ਰਾਜਨੀਤਿਕ ਪਾਰਟੀਆਂ ਸਾਰੀਆਂ ਸਮਾਜਿਕ ਪਾਰਟੀਆਂ ਰਲ ਕੇ ਇਸ ਕੋਹੜ ਨੂੰ ਖਤਮ ਕਰ ਸਕਦੀਆਂ।
ਰਲ ਕੇ ਆਓ।
ਮੈਂ ਪੰਜਾਬ ਦੇ ਮਾਨਯੋਗ ਸੀਐਮ ਭਗਵੰਤ ਮਾਨ ਜੀ, ਜਿਹੜੇ ਵਧੀਆ ਸੀਐਮ ਨੇ ਔਰ ਬਹੁਤ ਵਧੀਆ ਕੋਸ਼ਿਸ਼ ਕਰ ਰਹੇ ਨੇ, ਬੜੇ ਵਧੀਆ ਉਪਰਾਲੇ ਕਰ ਰਹੇ ਨੇ। ਅੰਮ੍ਰਿਤਸਰ ਦੇ ਜਿਹੜੇ ਸੀਪੀ ਸਾਹਿਬ ਨੇ, ਉਹ ਵੀ ਵਧੀਆ ਉਪਰਾਲੇ ਕਰ ਰਹੇ ਨੇ, ਡੀਜੀਪੀ ਸਾਹਿਬ ਵੀ ਵਧੀਆ ਉਪਰਾਲੇ ਕਰ ਰਹੇ ਨੇ, ਪਰ ਉਹਨਾਂ ਦੇ ਚੰਗੇ ਉਪਰਾਲਿਆਂ ਦਾ ਅਸਰ ਕੋਈ ਨਜ਼ਰ ਨਹੀਂ ਆ ਰਿਹਾ। ਉਹਨਾਂ ਦੇ ਚੰਗੇ ਉਪਰਾਲਿਆਂ ਦਾ ਅਸਰ ਤਦ ਨਹੀਂ ਨਜ਼ਰ ਆ ਰਿਹਾ ਕਿਉਂਕਿ ਚਿੱਟਾ ਇੱਕੋ ਚੀਜ਼ ਤੇ ਮੁੱਕ ਸਕਦਾ ਹੈ। ਚਿੱਟਾ ਪੰਜਾਬ ਵਿੱਚੋਂ 2 ਮਹੀਨਿਆਂ 'ਚ ਮੁੱਕ ਸਕਦਾ ਹੈ, ਜੇਕਰ ਜਿੰਨੇ 15 ਸਾਲ ਤੋਂ ਲੀਡਰ ਰਹੇ ਨੇ, ਚਾਹੇ ਕੋਈ ਐਮਐਲਏ, ਚਾਹੇ ਕੋਈ ਕੌਂਸਲਰ, ਚਾਹੇ ਕੋਈ ਐਮਪੀ, ਚਾਹੇ ਕੋਈ ਪੁਲਿਸ ਅਫਸਰ, ਚਾਹੇ ਏਐਸਆਈ, ਚਾਹੇ ਐਸਐਚਓ, ਚਾਹੇ ਕੋਈ ਵੀ, ਜਿਹੜੇ ਜਿਹੜੇ ਚਿੱਟੇ ਦੇ ਨਾਲ ਸੰਬੰਧਿਤ ਹੈ, ਇਹਨਾਂ ਦੇ ਨਾਰਕੋ ਟੈਸਟ ਕਰਾਏ ਜਾਣ, ਇਹਨਾਂ ਦੀਆਂ ਪ੍ਰਾਪਰਟੀਆਂ ਦੀ ਈਡੀ, ਸੀਬੀਆਈ ਜਾਂਚ ਕਰਾਈ ਜਾਵੇ।
ਬਿਲਕੁਲ, ਉਹ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਇਸੇ ਚੱਕਰ ਦੇ ਵਿੱਚ ਲੱਗੇ ਕਿ ਨਸ਼ਾ ਖਤਮ ਕੀਤਾ ਜਾਵੇ। ਗੁੱਸਾ ਆਇਆ ਤੁਹਾਨੂੰ ਜਦੋਂ ਇਸ ਤਰ੍ਹਾਂ ਨੌਜਵਾਨ ਨੂੰ ਦੇਖਿਆ ਪਿਆ?
ਸਾਡਾ ਖੂਨ ਖੌਲ ਉੱਠਿਆ ਜੀ। ਅਸੀਂ ਤਾਂ ਇੱਥੇ ਬੈਠੇ ਤਾਂ ਚਾਹ ਪੀਣ ਆਏ ਹਾਂ ਤੇ ਸਾਡੇ ਕੋਲ ਦੇਖੋ, ਸਾਡਾ ਵੀ ਇਹ ਭਰਾ ਹੈ, ਕਿਸੇ ਦਾ ਭਰਾ ਹੈ, ਕਿਸੇ ਦਾ ਪੁੱਤ ਹੈ। ਬਿਲਕੁਲ। ਉਸ ਮਾਂ ਦੀ ਛਾਤੀ ਇਹ ਛਲਨੀ ਹੋਏਗੀ। ਇਹ ਛਾਤੀ ਅਸਲ 'ਚ ਪੰਜਾਬ ਮਾਂ ਦੀ ਛਲਨੀ ਹੋ ਰਹੀ ਹੈ। ਔਰ ਇਹਦੇ ਵਿੱਚ ਜਦੋਂ ਸਰਕਾਰ ਆਈ ਸੀ ਭਗਵੰਤ ਮਾਨ ਦੀ, ਜਿਹੜੀ ਜਿਹੜੀ ਵੀ ਸਰਕਾਰ ਆਈ ਹੈ, ਪਹਿਲਾਂ ਉਹ ਵਾਅਦੇ ਕਰਦੇ ਆ ਕਿ ਅਸੀਂ ਪਹਿਲ ਦੇ ਆਧਾਰ ਤੇ ਚਿੱਟੇ ਨੂੰ ਦੂਰ ਖਤਮ ਕਰਾਂਗੇ। ਪਰ ਮੈਂ ਕਹਿੰਦਾ ਜਿੰਨੇ ਵੀ ਅੰਮ੍ਰਿਤਸਰ ਦੇ, ਮੈਂ ਅੰਮ੍ਰਿਤਸਰ ਦੀ ਗੱਲ ਕਰਦਾ, ਪੰਜਾਂ ਐਮਐਲਏ ਚੋਂ ਕਿਸੇ ਵੀ ਐਮਐਲਏ ਨੇ ਇੱਕ ਅੱਧੀ ਵਾਰ ਤੋਂ ਇਲਾਵਾ ਨਸ਼ੇ ਦੇ ਖਿਲਾਫ ਕੋਈ ਬਿਆਨ ਵੀ ਨਹੀਂ ਦਿੱਤੇ, ਕੋਈ
ਬਿਲਕੁਲ। ਮੈਮ, ਕੀ ਕਹਿਣਾ ਚਾਹੁੰਦੇ ਜੀ ਇਸ ਤਰ੍ਹਾਂ?
सर, देख के तो बहुत बुरा लग रहा है। देखो, क्या है, हमारे पंजाब की जनरेशन है ये। देखो, ये आज की पीढ़ी, आज का युवा, इनका क्या हाल है। कल भी एक खबर मिली थी, एक यहाँ पे एक गांव है, वहाँ पे भी एक लड़की और लड़का नशे से गिरे पड़े थे। मुझे बोला किसी ने, मैम, वहाँ पे आप इस टाइम जा सकते हो, फ़ोन आया। तो सर, ये तो हमारे पंजाब का भविष्य है, देखो।
ਸਰ, ਫੋਨ ਕਰੋ ਇਹਨਾਂ ਦੀ ਪਹਿਲਾਂ ਫ੍ਰੀ ਫਸਟ ਏਡ ਕਰਵਾਓ, ਪਹਿਲਾਂ ਇਹਨਾਂ ਦੀ ਮਦਦ ਕੀਤੀ। ਮੈਂ ਬੇਨਤੀ ਕਰਦਾ ਜਿਹੜੇ ਮੁਲਾਜ਼ਮ ਹੈ, ਹੱਥ ਜੋੜ ਕੇ, ਉਹਦੀ ਕਿਸੇ ਸਰਕਾਰੀ ਅਦਾਰੇ 'ਚ ਉਹਨਾਂ ਦਾ ਫੋਨ ਕਰਕੇ ਇਲਾਜ ਕਰਾਇਆ ਜਾਵੇ। ਇਹ ਸਾਡੇ ਜਿਹੜੇ ਮੁਲਾਜ਼ਮ ਹੈ ਪੰਜਾਬ ਪੁਲਿਸ ਦੇ, ਔਰ ਵਧੀਆ ਇਹਨਾਂ ਦੀ ਇੱਕ ਕੋਸ਼ਿਸ਼ ਹੈ, ਉਸ ਵੀਰ ਨੂੰ ਹੋਸ਼ ਵਿੱਚ ਲਿਆਂਦਾ ਜਾ ਰਿਹਾ ਹੈ। ਅਸੀਂ ਇਹਨਾਂ ਨੂੰ ਆਵਾਜ਼ ਦਿੱਤੀ ਔਰ ਮੁਲਾਜ਼ਮ ਪੂਰਾ ਕੋਆਪਰੇਟ ਕਰ ਰਹੇ ਨੇ ਪੰਜਾਬ ਪੁਲਿਸ ਦੇ। ਜਦੋਂ ਸਾਰੇ ਮੁਲਾਜ਼ਮ ਪੰਜਾਬ ਪੁਲਿਸ ਦੇ, ਸਾਰੇ ਲੀਡਰ ਇੱਕ ਹੋ ਕੇ ਨਸ਼ੇ ਨੂੰ, ਜਿਹੜਾ ਨਸ਼ੇ ਦਾ ਕੋਹੜ ਖਤਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਪੰਜਾਬ 'ਚੋਂ ਦਿਨਾਂ 'ਚ ਚਿੱਟਾ ਖਤਮ ਹੋ ਜਾਏਗਾ।
ਅੱਗੇ ਹੋਣ, ਚੰਗੀ ਤਰ੍ਹਾਂ ਦਾਖਲ ਕਰਾਇਆ ਜਾਵੇ ਚੰਗੀ ਜਗ੍ਹਾ ਤੇ।
ਇਹ ਪੰਜਾਬ ਵੇਖੋ, ਪੰਜਾਬ ਨਸ਼ੇ ਡੁੱਬ ਗਿਆ, ਪੰਜਾਬ ਨਸ਼ੇ ਡੁੱਬ ਗਿਆ, ਪੰਜਾਬ ਅੱਜ ਖਤਮ ਹੋ ਰਿਹਾ ਹੈ। ਇਹ ਵੇਖੋ, ਇਹ ਲੋਕ ਭਾਵੇਂ ਮੰਗ ਕੇ, ਪੈਸੇ ਮੰਗ ਕੇ, ਭੀਖ ਮੰਗ ਕੇ ਨਸ਼ਾ ਕਰਦੇ ਆ ਔਰ ਨਸ਼ੇ ਦੀ ਇਹੋ ਜਿਹੀ ਲੱਤ ਪੰਜਾਬ ਨੂੰ ਲੱਗ ਗਈ ਏ, ਇਹੋ ਜਿਹੀ ਲੱਤ ਲੱਗ ਗਈ ਏ ਵੀ ਅੱਜ ਪੰਜਾਬ ਉੱਜੜਿਆ, ਪੰਜਾਬ ਖਾਲੀ ਹੋ ਰਿਹਾ। ਪੰਜਾਬ ਮਾਂ ਦੇ ਪੁੱਤ ਜਿਹੜੇ ਹੈਗੇ ਆ, ਆਪਣੀਆਂ ਜਾਨਾਂ ਗਵਾ ਰਹੇ ਆ, ਜਾਨਾਂ ਗਵਾ ਰਹੇ ਚਿੱਟੇ ਕਰਕੇ। ਚਿੱਟਾ ਕੌਣ ਲਿਆਇਆ? ਚਿੱਟਾ ਲਿਆਉਣ ਵਾਲੇ ਵਾਸਤੇ ਬੜੇ ਲੋਕ ਬੋਲ ਰਹੇ ਆ, ਬੜੀਆਂ ਸਮਾਜ ਸੇਵੀ ਸੰਸਥਾਵਾਂ ਬੋਲ ਰਹੀਆਂ, ਪਰ ਕੋਈ ਅਸਰ ਇਸ ਬੰਦੇ ਨੇ ਕੋਈ ਨਸ਼ਾ ਕੀਤਾ ਹੈ, ਅਸੀਂ ਇਹਨੂੰ ਵੇਖਿਆ, ਇੱਥੇ ਹਿਲਾਇਆ, ਇਹ ਹਿਲਦਾ ਨਹੀਂ, ਝੁੰਮਦਾ ਝੁੰਮਦਾ ਤੇ ਡਿੱਗ ਪਿਆ ਹੈ।
ਇਹਨੂੰ ਕੀ ਹੋਇਆ ਭਾਜੀ?
ਔਰ ਇਹ ਵੀ ਕਿਸੇ ਮਾਂ ਦਾ ਪੁੱਤ ਹੈ, ਕਿਸੇ ਦਾ ਭਰਾ ਹੈ, ਭੈਣ ਦਾ। ਪਰ ਮਤਲਬ ਅੱਜ ਜੋ ਪੰਜਾਬ ਦਾ ਹਾਲਾਤ ਹੋ ਗਏ ਨੇ, ਜਗ੍ਹਾ ਜਗ੍ਹਾ ਨਸ਼ੇ ਕਰਕੇ ਮੌਤਾਂ ਹੋ ਰਹੀਆਂ, ਇਹਦੇ ਦੋਸ਼ੀ ਕੌਣ ਨੇ? ਜਿਹੜੇ ਦੋਸ਼ੀ ਏ, ਉਹਨਾਂ ਨੂੰ ਰੱਬ ਹੀ ਸਜ਼ਾ ਦੇਵੇਗਾ। ਜਿਹੜੇ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਨੇ, ਜਿਹੜੇ ਜਿਹੜੇ ਚਿੱਟੇ ਦੇ ਪੈਸੇ ਲੈਂਦੇ ਨੇ, ਜਿਹੜੇ ਜਿਹੜੇ ਚਿੱਟੇ ਦੇ ਕੰਮ ਇਨਵੋਲਵ ਨੇ, ਜੇਕਰ ਉਹਨਾਂ ਦੇ ਬੱਚਿਆਂ ਨੂੰ ਚਿੱਟਾ ਲੱਗ ਗਿਆ, ਅਸਰ ਤਾਂ ਜ਼ਰੂਰ ਹੁੰਦਾ ਹੈ, ਬਦਦੁਆਵਾਂ ਜ਼ਰੂਰ ਲੱਗਦੀਆਂ, ਜੇ ਦੁਆਵਾਂ ਲੱਗਦੀਆਂ, ਬਦਦੁਆਵਾਂ ਵੀ ਲੱਗਦੀਆਂ। ਜਿਹੜੇ ਜਿਹੜੇ ਮਾਵਾਂ ਦੇ ਪੁੱਤ ਦੁਨੀਆ ਤੋਂ ਚਿੱਟੇ ਕਰਕੇ ਜਾ ਰਹੇ ਆ, ਉਹਨਾਂ ਮਾਵਾਂ ਦੀਆਂ ਬਦਦੁਆਵਾਂ ਉਹਨਾਂ ਨੂੰ ਲੱਗਣਗੀਆਂ। ਜਿਹੜੇ ਜਿਹੜੇ ਲੋਕ ਚਿੱਟੇ ਦੀ ਕਮਾਈ ਖਾ ਰਹੇ ਨੇ, ਜਿਹੜੇ ਜਿਹੜੇ ਲੋਕ ਚਿੱਟੇ ਵਿੱਚ ਸ਼ਾਮਲ ਨੇ, ਅੱਜ ਪੰਜਾਬ ਜਿਹੜਾ ਹੱਸਦਾ ਵਸਦਾ ਪੰਜਾਬ ਸੀ, ਜਿਹੜਾ ਖੁਸ਼ਹਾਲ ਪੰਜਾਬ ਸੀ, ਕੁਛ ਜਿਹੜੇ ਪੈਸੇ ਦੇ ਲੋਭੀ ਨੇ, ਜਿਹੜੇ ਪੈਸੇ ਦੇ ਲੋਭੀ ਨੇ, ਉਹਨਾਂ ਚਿੱਟਾ ਲਿਆ ਕੇ ਪੰਜਾਬ ਮਾਂ ਦੇ ਪੁੱਤ ਮਾਰੀ ਜਾ ਰਹੇ ਆ।
ਅੱਛਾ, ਇਹ ਇਲਾਕਾ ਕਿਹੜਾ ਵਾ ਜਿੱਥੇ ਇਹ ਪਿਆ ਵਾ ਤੇ ਇਹਨੇ ਕੀਤਾ ਕੀ, ਕੁਝ ਪਤਾ ਲੱਗਾ?
ਇਹ ਸ਼ਹਿਰ ਦਾ ਪੌਸ਼ ਏਰੀਆ ਲਾਰੈਂਸ ਰੋਡ ਹੈਗਾ ਹੈ। ਇਹਨੇ ਕੋਈ ਨਸ਼ਾ ਲਿਆ ਹੈ, ਇਹਨੂੰ ਅਸੀਂ ਝੂਲਦੇ ਵੇਖਿਆ, ਪਰ ਅਸੀਂ ਉੱਥੇ ਬੈਠੇ ਸਾਂ, ਅਸੀਂ ਇੱਧਰ ਆ ਗਏ ਔਰ ਸਾਡੇ ਕੋਲ ਮੁਲਾਜ਼ਮ ਵੀ ਖੜੇ ਨੇ, ਇਹਨਾਂ ਵੀ ਆ ਕੇ ਮਦਦ ਕੀਤੀ, ਹਿਲਾਇਆ।
ਵੇਖੋ, ਹਿਲਾ ਕੇ ਕੋਸ਼ਿਸ਼ ਕਰੋ ਜੇ। ਕੋਈ ਨਹੀਂ।
ਸਾਹ ਹੈਗੇ ਆ।